RIDEASIA ਦਾ 5th edition ਹੈ, 19, 20, 21 ਅਪ੍ਰੈਲ, 3 ਦਿਨ ਦੀ ਐਗਜ਼ੀਬਿਸ਼ਨ ਹੈ, ਪ੍ਰਗਤੀ ਮੈਦਾਨ ਨਿਊ ਦਿੱਲੀ ਲੱਗ ਰਹੀ ਹੈ। ਦੋ ਕੈਟਾਗਰੀ ਵਿੱਚ ਸਾਡਾ ਸ਼ੋਅ ਵੰਡਿਆ ਹੋਇਆ ਹੈ, ਇੱਕ ਰਾਈਡ ਏਸ਼ੀਆ ਸਾਈਕਲ ਔਰ ਇੱਕ ਰਾਈਡ ਏਸ਼ੀਆ ਇਲੈਕਟ੍ਰਿਕ ਵਾਹੀਕਲ। ਤਾਂ ਬਹੁਤ ਵੱਡਾ ਸ਼ੋਅ ਹੋਣ ਜਾ ਰਿਹਾ ਹੈ ਸਾਈਕਲ ਔਰ ਇਲੈਕਟ੍ਰਿਕ ਵਾਹੀਕਲ ਦਾ। ਸਰ, ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ, 10 ਤੋਂ 15 ਕੰਪਨੀਆਂ ਸਾਡੇ ਫੋਰਨ ਤੋਂ ਪਾਰਟਿਸਿਪੇਟ ਕਰ ਰਹੀਆਂ।
ਪਾਰਟਿਕੂਲਰਲੀ ਸਾਈਕਲ ਦੀਆਂ ਹੀ ਕੰਪਨੀਆਂ ਆ ਰਹੀਆਂ ਜਾਂ ਪਾਰਟਸ ਦੀਆਂ ਜ਼ਿਆਦਾ ਆ ਰਹੀਆਂ?
ਸਾਡੇ ਜਿਹੜੇ ਪਾਰਟਿਸਪੈਂਟਸ ਨੇ, complete bicycle, bicycle parts, electric bicycle, electric scooter, charging solutions ਔਰ ਬੈਟਰੀਜ਼, ਇਹ ਮੇਨ ਕੈਟਾਗਰੀਜ਼ ਜਿਹੜੀਆਂ ਉੱਥੇ ਪਾਰਟਿਸਿਪੇਟ ਕਰ ਰਹੀਆਂ। ਔਰ ਜਿਹੜੇ ਸਾਡੇ ਬਾਇਰਸ ਆ ਰਹੇ ਨੇ, ਹੋਸਟਡ ਬਾਇਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਰੂਮ ਦੇ ਰਹੇ ਹਾਂ ਜਾਂ ਸਾਡੇ ਨਾਲ ਨੇ ਜਿਹੜੇ, ਉਹ 50 ਦੇ ਕਰੀਬ ਨੇ ਫੋਰਨ ਤੋਂ। ਹਾਲ ਨੰਬਰ 2 ਦੇ ਵਿੱਚ ਟੋਟਲੀ ਇਲੈਕਟ੍ਰਿਕ ਵਾਹੀਕਲਸ ਨੇ ਔਰ ਦੂਸਰਾ ਹੈ ਹਾਲ ਨੰਬਰ ਸਾਡੇ ਕੋਲ 3 ਔਰ 4, ਜਿਹਦੇ ਵਿੱਚ ਸਾਈਕਲ ਔਰ ਟੌਇਜ਼ ਹੈ। ਮੈਂ ਸਭ ਨੂੰ ਕਹਿਣਾ ਕਿ 19, 20, 21 ਅਪ੍ਰੈਲ 2024 ਇਹਨੂੰ ਵਿਜ਼ਿਟ ਕਰੋ ਔਰ ਵੱਧ ਤੋਂ ਵੱਧ ਫਾਇਦਾ ਲਓ। 10 ਤੋਂ 6 ਰਹੂਗੀ ਸਰ।
Jan Hetaishi, TRP नहीं, भरोसा आपका।
ਰਾਈਡ ਏਸ਼ੀਆ ਦਾ 5th edition ਹੈ, 19, 20, 21 ਅਪ੍ਰੈਲ, 3 ਦਿਨ ਦੀ ਐਗਜ਼ੀਬਿਸ਼ਨ ਹੈ, ਪ੍ਰਗਤੀ ਮੈਦਾਨ ਨਿਊ ਦਿੱਲੀ ਲੱਗ ਰਹੀ ਹੈ। 250 ਕੰਪਨੀਆਂ ਪਾਰਟਿਸਿਪੇਟ ਕਰ ਰਹੀਆਂ, 150 ਦੇ ਕਰੀਬ ਸਾਈਕਲ ਔਰ ਟੌਇਜ਼ ਦੀਆਂ ਕੰਪਨੀਆਂ ਨੇ ਔਰ 100 ਦੇ ਕਰੀਬ ਜਿਹੜੀਆਂ ਕੰਪਨੀਆਂ ਨੇ ਉਹ two wheeler, batteries, charging solutions ਜਾਂ EV parts ਲੈ ਕੇ ਆ ਰਹੀਆਂ। ਤਾਂ ਬਹੁਤ ਵੱਡਾ ਸ਼ੋਅ ਹੋਣ ਜਾ ਰਿਹਾ ਸਾਈਕਲ ਔਰ ਇਲੈਕਟ੍ਰਿਕ ਵਾਹੀਕਲ ਦਾ। ਮੈਂ ਸਭ ਨੂੰ ਕਹਿਣਾ ਕਿ 19, 20, 21 ਅਪ੍ਰੈਲ 2024 ਇਹਨੂੰ ਵਿਜ਼ਿਟ ਕਰੋ ਔਰ ਵੱਧ ਤੋਂ ਵੱਧ ਫਾਇਦਾ ਲਓ। 10 ਤੋਂ 6 ਰਹੂਗੀ ਸਰ। 35,000 ਵਿਜ਼ਟਰ। ਬੈਸਟ ਸ਼ੋਅ ਹੋਣ ਜਾ ਰਿਹਾ ਅੱਜ ਤੱਕ ਦਾ ਇੰਡੀਆ ਦਾ ਬਾਈਸਾਈਕਲ ਦਾ। ਚਾਹੇ ਅਸੀਂ ਚਾਰ ਸ਼ੋਅ ਪਹਿਲਾਂ ਲਾਏ ਆ, ਪਰ ਇਹ ਅੱਜ ਦਾ ਜਿਹੜਾ ਇਹ ਸ਼ੋਅ ਹੈ, ਸਭ ਤੋਂ ਅੱਜ ਤੱਕ ਦਾ ਬੈਸਟ ਸ਼ੋਅ ਹੋਣ ਜਾ ਰਿਹਾ। ਹਾਂ, ਡੀਲਰਸ ਨੂੰ ਅਸੀਂ ਸਟੇ ਦੇ ਰਹੇ ਹਾਂ ਔਰ ਤਕਰੀਬਨ 1000 ਅਸੀਂ ਰੂਮਸ ਬੁੱਕ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਡੀਲਰ ਸਟੇ ਕਰ ਰਹੇ।
ਸਰ, ਫੋਰਨ ਤੋਂ ਕਿੰਨੀਆਂ ਕੁ ਕੰਪਨੀਆਂ ਆ ਰਹੀਆਂ?
ਸਰ, ਜਿਹੜੀਆਂ ਪਾਰਟਿਸਿਪੇਟ ਕਰ ਰਹੀਆਂ, 10 ਤੋਂ 15 ਕੰਪਨੀਆਂ ਸਾਡੇ ਫੋਰਨ ਤੋਂ ਪਾਰਟਿਸਿਪੇਟ ਕਰ ਰਹੀਆਂ ਔਰ ਜਿਹੜੇ ਸਾਡੇ ਬਾਇਰਸ ਆ ਰਹੇ ਨੇ, ਹੋਸਟਡ ਬਾਇਰ ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਰੂਮ ਦੇ ਰਹੇ ਹਾਂ ਜਾਂ ਸਾਡੇ ਨਾਲ ਨੇ ਜਿਹੜੇ, ਉਹ 50 ਦੇ ਕਰੀਬ ਨੇ ਫੋਰਨ ਤੋਂ।
ਜ਼ਿਆਦਾ ਕਿੱਥੋਂ ਦੀ ਆ ਰਹੇ ਆ ਫੋਰਨ ਤੋਂ?
ਅਲੱਗ-ਅਲੱਗ ਕੰਟਰੀਜ਼ ਨੇ, ਜਿਸ ਤਰ੍ਹਾਂ ਫਿਲੀਪੀਨਸ ਹੈ, ਯੂਰਪ ਹੈ, ਇਟਲੀ ਹੈ, ਅਲੱਗ-ਅਲੱਗ ਕੰਟਰੀਜ਼ ਨੇ। ਤੁਹਾਨੂੰ ਲਿਸਟ ਸ਼ੇਅਰ ਕਰ ਦੂੰਗਾ ਮੈਂ।
ਤੇ ਪਾਰਟਿਕੂਲਰਲੀ ਸਾਈਕਲ ਦੀਆਂ ਹੀ ਕੰਪਨੀਆਂ ਆ ਰਹੀਆਂ ਜਾਂ ਪਾਰਟਸ ਦੀਆਂ ਜ਼ਿਆਦਾ ਆ ਰਹੀਆਂ?
ਜਿਹੜੇ ਬਾਇਰ ਆ ਰਹੇ ਨੇ, ਜਿਹੜੇ ਬਾਇਰ ਆ ਰਹੇ ਨੇ।
ਜਿਹੜੀ ਕੰਪਨੀਆਂ ਪਾਰਟਿਸਿਪੇਟ ਕਰਨ?
ਸਾਡੇ ਜਿਹੜੇ ਪਾਰਟਿਸਪੈਂਟਸ ਨੇ, complete bicycle, bicycle parts, electric bicycle, electric scooter, ਚਾਰਜਿੰਗ ਸੋਲੂਸ਼ਨਸ ਔਰ ਬੈਟਰੀਜ਼, ਇਹ ਮੇਨ ਕੈਟਾਗਰੀਜ਼ ਜਿਹੜੀਆਂ ਉੱਥੇ ਪਾਰਟਿਸਿਪੇਟ ਕਰ ਰਹੀਆਂ।
ਤੇ ਜਿਹੜਾ ਇਸ ਵਾਰੀ ਜਿਹੜਾ ਤੁਹਾਡਾ ਫੇਅਰ ਹੋਏਗਾ, ਇਹਦੇ 'ਚ ਜਿਵੇਂ ਇਲੈਕਟ੍ਰਿਕ ਵਹੀਕਲ ਜ਼ਿਆਦਾ ਦੇਖਣ ਨੂੰ ਮਿਲੇਗਾ ਜਾਂ ਜਿਵੇਂ ਈਵੀਜ਼ ਜ਼ਿਆਦਾ ਹੋਣਗੇ ਜਾਂ ਨਾਰਮਲ ਸਾਈਕਲਸ ਜਾਂ ਨਾਰਮਲ ਸ਼ੋਅ ਹੋਏਗਾ?
ਇਹ ਦੋ ਕੈਟਾਗਰੀ ਵਿੱਚ ਸਾਡਾ ਸ਼ੋਅ ਵੰਡਿਆ ਹੋਇਆ, ਇੱਕ ਰਾਈਡ ਏਸ਼ੀਆ ਸਾਈਕਲ ਔਰ ਇੱਕ ride Asia electric vehicle.
Same days?
ਹਾਂ, ਸੇਮ ਡੇਜ਼ ਹੈ, ਸੇਮ ਸਾਡੇ ਹਾਲ ਨੇ।
Same venue ਹੈ।
ਹਾਂ, ਵੈਨਿਊ ਸੇਮ ਹੈ। ਹਾਲ ਨੰਬਰ 2 ਦੇ ਵਿੱਚ ਟੋਟਲੀ ਇਲੈਕਟ੍ਰਿਕ ਵਹੀਕਲਸ ਨੇ, ਉਹਦੇ ਵਿੱਚ 100 ਕੰਪਨੀਜ਼ ਪਾਰਟਿਸਿਪੇਟ ਕਰ ਰਹੀਆਂ ਨੇ। ਉਹਦੇ ਵਿੱਚ ਕੰਪਲੀਟ ਮੋਟਰਸਾਈਕਲ, ਸਕੂਟਰ, ਹਰ ਤਰ੍ਹਾਂ ਦੇ ਜਿਹੜੇ ਇਲੈਕਟ੍ਰਿਕ ਵਹੀਕਲ ਅਵੇਲੇਬਲ ਨੇ, ਉਹ ਡਿਸਪਲੇ ਤੇ ਹੈ, ਪਲੱਸ ਉਹਦੇ ਚਾਰਜਿੰਗ ਸੋਲੂਸ਼ਨਸ ਜਾਂ ਉਹਦੇ ਪਾਰਟਸ। ਔਰ ਦੂਸਰਾ ਹੈ ਹਾਲ ਨੰਬਰ ਸਾਡੇ ਕੋਲ 3 ਔਰ 4, ਜਿਹਦੇ ਵਿੱਚ ਸਾਈਕਲ ਔਰ ਟੌਇਜ਼ ਹੈ। ਉਹਦੇ ਵਿੱਚ ਇਲੈਕਟ੍ਰਿਕ ਸਾਈਕਲ, ਸਾਈਕਲ ਜਿਹੜੇ ਸਾਡੇ ਹਾਈ ਐਂਡ ਸਾਈਕਲਸ ਨੇ, ਉਹ ਡਿਸਪਲੇ ਹੋ ਰਹੇ ਨੇ, ਪਲੱਸ ਟੌਇਜ਼ ਜਿਹੜੇ ਕਿ ਉਹ ਵੀ ਰਾਈਡ ਆਨਸ ਨੇ, ਨਾਟ ਨਾਰਮਲ ਟੌਇਜ਼ ਨਹੀਂ, ਜਿਹੜੇ ਕਿ ਸਾਈਕਲ ਦੇ ਨਾਲ ਰਿਲੇਟਡ ਟੌਇਜ਼।
ਤੇ ਮੇਕ ਇਨ ਇੰਡੀਆ ਦੇ ਵਿੱਚ ਵੀ ਅੱਜਕੱਲ੍ਹ ਇਹ ਚੀਜ਼ਾਂ ਨੂੰ ਬਹੁਤ ਮੋਟੀਵੇਟ ਕਰ ਰਹੀ ਹੈ ਸਰਕਾਰ, ਉਹਦੇ ਵੱਲੋਂ ਉਹਦਾ ਕਿੱਦਾਂ ਦਾ ਇਸ 'ਚ ਇੰਪ੍ਰੈਸ਼ਨ ਮਿਲ ਰਿਹਾ ਜਾਂ?
ਦੇਖੋ, ਗਵਰਨਮੈਂਟ ਦਾ ਇਸ ਵੇਲੇ ਬਹੁਤ ਜ਼ਿਆਦਾ ਫੋਕਸ ਹੈ ਕਿ ਸਾਡੇ ਇੰਪੋਰਟ ਦੀ ਬਜਾਏ ਸਾਡੇ ਜਿਹੜੇ ਪ੍ਰੋਡਕਟਸ ਇੱਥੇ ਬਣਨ। ਤਾਂ ਉਹਦੇ ਲਈ ਮੈਂ ਸਾਡੀ ਇੰਡਸਟਰੀ ਨੂੰ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਬਹੁਤ ਕੰਮ ਕੀਤਾ, ਬਹੁਤ ਟੈਕਨੋਲੋਜੀ ਅਪਗ੍ਰੇਡ ਕੀਤੀ ਹੈ ਇਹਨਾਂ ਨੇ, ਇਨਫਰਾਸਟ੍ਰਕਚਰ ਆਪਣਾ ਬਹੁਤ ਅੱਛਾ ਕੀਤਾ ਔਰ ਇਹਨਾਂ ਨੇ ਹਾਈ ਐਂਡ ਪ੍ਰੋਡਕਟ ਬਣਾਏ ਔਰ ਮੇਕ ਇੰਡੀਆ ਨੂੰ ਅਸੀਂ ਕੀ ਕਹਿੰਦੇ ਆ, ਹਕੀਕਤ 'ਚ ਲਿਆ ਰਹੇ ਹਾਂ।
ਤੇ ਇਹ ਜਿਵੇਂ ਤੁਸੀਂ ਰਾਈਡ ਏਸ਼ੀਆ ਦਿੱਲੀ ਤੱਕ ਲੈ ਕੇ ਗਏ, ਜਦ ਕਿ ਈਵੀਜ਼ ਦੀ ਜੇ ਗੱਲ ਕਰੀਏ ਤਾਂ ਸਾਊਥ ਦੇ ਵਿੱਚ ਇਹਦਾ ਬਹੁਤ ਸਕੋਪ ਹੈ, ਉੱਧਰਲੇ ਪਾਸੇ ਤੁਸੀਂ ਕਿਉਂ ਨਹੀਂ ਰਾਈਡ ਏਸ਼ੀਆ ਨੂੰ ਲੈ ਕੇ ਪਹੁੰਚੇ ਅਜੇ ਤੱਕ?
ਐਕਚੁਅਲੀ ਐਗਜ਼ੀਬਿਸ਼ਨ ਦਾ ਕੋਈ ਇੱਕ ਵਾਰੀ ਜਦੋਂ ਬੇਸ ਬਣ ਜਾਂਦਾ, ਉਸ ਬੇਸ ਤੇ ਸਭ ਕੁਝ ਹੁੰਦਾ ਹੈ। ਤਾਂ ਸਾਡੇ ਜਿਹੜੇ ਐਗਜ਼ੀਬਿਟਰ ਆ, ਸਾਊਥ ਤੋਂ ਬਹੁਤ ਸਾਰੇ ਨੇ ਔਰ ਸਾਡੇ ਵਿਜ਼ਟਰ ਵੀ ਪੈਨ ਇੰਡੀਆ ਤੋਂ। ਤਾਂ ਮੈਂ ਚਾਹੁੰਦਾ ਕਿ ਸਾਰਾ, ਕਿਉਂਕਿ ਇੰਡਸਟਰੀ ਨੂੰ ਬਾਰ-ਬਾਰ ਨਾ ਪੈਸਾ ਲਾਉਣਾ ਪਵੇ, ਅਸੀਂ ਇੱਕੋ ਜਗ੍ਹਾ ਤੇ ਵਿਜ਼ਟਰ ਦੇ ਦਈਏ, ਇੱਕੋ ਜਗ੍ਹਾ ਤੇ ਐਗਜ਼ੀਬਿਟਰ ਆ ਜਾਣ ਔਰ ਬੈਸਟ ਬਿਜ਼ਨਸ ਉਹ ਆਪਣਾ ਪੂਰੇ ਸਾਲ ਦਾ ਕਰਕੇ ਜਾਣ।
ਕਿਹੜੀਆਂ ਡੇਟਾਂ 'ਚ ਰਹਿਣਗੇ ਇਹ ਐਗਜ਼ੀਬਿਸ਼ਨ?
ਸਰ, 19, 20, 21 ਅਪ੍ਰੈਲ, ਫਰਾਈਡੇ ਟੂ ਸੰਡੇ, ਪ੍ਰਗਤੀ ਮੈਦਾਨ, ਨਿਊ ਦਿੱਲੀ।
ਤੇ ਇਸ ਦੌਰਾਨ ਇਲੈਕਸ਼ਨ ਵੀ ਹੈ ਲੋਕ ਸਭਾ, ਉਹਦਾ ਤਾਂ ਨਹੀਂ ਕੋਈ ਇੰਪੈਕਟ ਆਏਗਾ?
ਨਹੀਂ, ਕੋਈ ਇੰਪੈਕਟ ਨਹੀਂ, ਕਿਉਂਕਿ ਜਿਹੜੇ ਉਹ 19 ਤਰੀਕ ਨੂੰ ਇਲੈਕਸ਼ਨ, ਉਹ ਸਾਰੇ ਨਾਰਥ ਈਸਟ ਦੇ ਵਿੱਚ ਹੈ। ਸਾਡਾ ਇੱਧਰ ਵਿਜ਼ਟਰ ਤੇ ਕੋਈ ਇਫੈਕਟ ਨਹੀਂ ਹੈ, ਸਾਡੇ ਐਗਜ਼ੀਬਿਟਰ ਤੇ।
ਮਤਲਬ ਉਹਨੂੰ ਦੇਖ ਕੇ ਡੇਟਾ ਅਨਾਉਂਸ ਕੀਤੀਆਂ?
ਨਹੀਂ, ਅਸੀਂ ਤਾਂ ਡੇਟਾਂ ਪਹਿਲਾਂ ਅਨਾਉਂਸ ਕਰ ਲਈਆਂ ਸੀ।
ਠੀਕ ਹੈ, thank you sir, thank you.
ਸਰਕਾਰ ਜਿਵੇਂ ਮਰਜ਼ੀ ਕਰ ਸਕਦੀ election. Thank you.